ਚੋਰੀ ਹੈ। ਕਮਿਸ਼ਨ ਦੀ ਗੱਲ ਦੇਖੋ, ਗੁਰਦੁਆਰੇ ਦੇ ਵਿੱਚ ਸਾਨੂੰ ਕਹਿੰਦੇ, ਬਾਕੀਆਂ ਦਾ ਚਲੋ ਮੈਂ ਮਾਫੀ ਚਾਹੁੰਦਾ ਭਾਈ, ਗੁਰੂ ਸਾਹਿਬ ਜੀ ਬਿਰਾਜਮਾਨ ਨੇ, ਕਹਿੰਦੇ ਕੈਟਰਿੰਗ ਦਾ ਪ੍ਰੋਗਰਾਮ ਭਾਈ ਸਾਹਿਬ ਜੀ ਸਾਨੂੰ ਦਿਓ, ਤੁਹਾਡੀ ਕਮਿਸ਼ਨ ਪੱਕੀ। ਤੇ ਮੈਂ ਸੋਚਦਾ ਕਿ ਅਗਰ ਕੈਟਰਿੰਗ ਦੇ ਵਿੱਚੋਂ ਗ੍ਰੰਥੀ ਕਮਿਸ਼ਨ ਖਾਏ ਤੇ ਫੇਰ ਫਿਰ ਜਾਈਏ ਕਿੱਥੇ? ਤੇ ਉਹ ਉਸ ਕਹਿੰਦਾ ਹੈ, ਕਹਿੰਦਾ ਐਸਾ ਹੀ ਹੁੰਦਾ ਹੈ, ਤਾਂ ਫਿਰ ਰੋਈ ਜਾਓ ਡਾਕਟਰ ਕਮਿਸ਼ਨ ਖਾ ਗਿਆ। ਮੈਂ ਤਾਂ ਇਹ ਵੇਖਣਾ ਕਿ ਜਿਹੜੀ ਪੋਸਟ ਤੇ ਮੈਂ ਹਾਂ, ਅਗਰ ਮੈਨੂੰ ਮੌਕਾ ਮਿਲਦਾ ਤਾਂ ਮੈਂ ਵੀ ਖਾਂਦਾ। ਅਗਰ ਭਗਵੰਤ ਮਾਨ ਦੀ ਜਗ੍ਹਾ ਅਸੀਂ ਹੁੰਦੇ ਨਾ, ਫੇਰ ਵਿਚਾਰੋ ਕਿ ਅਸੀਂ ਖਾਂਦੇ ਕਿ ਛੱਡਦੇ, ਫੇਰ ਪਤਾ ਲੱਗਦਾ ਹੈ। ਐਵੇਂ ਕਹੀ ਜਾਓ ਮੋਦੀ ਨੂੰ, ਮੋਦੀ ਤਾਂ ਫਿਰ ਵੀ ਬਹੁਤ ਠੀਕ ਚਲਾ ਰਿਹਾ ਹੋਵੇਗਾ। ਅਸੀਂ ਵਿਚਾਰੀਏ ਸਾਡੇ ਕੋਲੋਂ ਇੱਕ ਗੁਰਦੁਆਰਾ ਚੱਲਦਾ ਹੈ ਢੰਗ ਨਾਲ ਕਿ ਨਹੀਂ ਚੱਲਦਾ, ਸਾਡੇ ਕੋਲੋਂ ਇੱਥੇ ਕੋਈ ਨਿਯਮ।